ਸਰਹਿੰਦ ਜੀਟੀ ਰੋਡ ਦੇ ਮੁੱਖ ਮਾਰਗ ਨੇੜੇ ਬਿਜਲੀ ਬੋਰਡ ਦਫ਼ਤਰ ਸਰਹਿੰਦ ਦੇ ਨੇੜੇ 6 ਗੋਵੰਸ ਮ੍ਰਿਤਕ ਹਾਲਤ ਵਿੱਚ ਮਿਲੀਆਂ। ਇਹਨਾਂ ਵਿੱਚੋਂ ਪੰਜ ਛੋਟੇ ਪਸ਼ੂ ਤੇ ਇੱਕ ਵੱਡਾ ਪਸ਼ੂ ਸੀ। ਪਸ਼ੂਆਂ ਦੇ ਮਰਨ ਦੀ ਸੂਚਨਾ ਮਿਲਣ ਤੇ ਜਨਹਿਤ ਸੇਵਾ ਸਮਿਤੀ ਦੇ ਮੈਂਬਰ ਭਰਤ ਗੁਪਤ ਤੇ ਹੋਰ ਸਮਾਜ ਸੇਵੀ ਸੰਸਥਾਵਾਂ ਦੇ ਨੁਮਾਇੰਦਿਆਂ ਨੇ ਵੀ ਘਟਨਾ ਸਥਲ ਤੇ ਪਹੁੰਚ ਕੇ ਮੌਕੇ ਤੇ ਜਾਇਜ਼ਾ ਲਿਆ।
ਜੈ ਗੋਪਾਲ ਜੀ।
ਜੈ ਗਊ ਮਾਤਾ ਜੀ।
ਮੇਰਾ ਨਾਮ ਭਰਤ ਗੁਪਤਾ। ਮੈਂ ਜਨਹਿਤ ਸੇਵਾ ਸਮਿਤੀ ਤੋਂ ਘੱਟੋ ਘੱਟ 7-8 ਸਾਲ ਤੋਂ ਸੇਵਾ ਕਰਦਾ ਆ ਰਿਹਾ ਬੇਜ਼ਬਾਨ ਜਾਨਵਰਾਂ ਦੀ, ਜਿਹੜੇ ਰੋਡ ਤੇ ਐਕਸੀਡੈਂਟ ਸਾਈਡਸ ਹੋ ਜਾਂਦੇ ਨੇ। ਜਿਨ੍ਹਾਂ ਦੀ ਡੈਥ ਹੋ ਜਾਂਦੀ ਹੈ, ਉਹਨਾਂ ਨੂੰ ਅਸੀਂ ਮਿੱਟੀ ਦੇ ਵਿੱਚ ਦੇਹ ਨੂੰ ਨਮਕ ਦੇ ਨਾਲ ਦਬਵਾ ਕੇ ਉਹਨਾਂ ਦਾ ਸੰਸਕਾਰ ਕਰਦੇ ਹਾਂ ਤੇ ਜਿਹੜੇ ਫੱਟੜ ਹੋ ਜਾਂਦੇ ਆ, ਉਹਨਾਂ ਨੂੰ ਠੀਕ ਕਰਕੇ ਹਸਪੀਟਲ ਪਹੁੰਚਾਇਆ ਜਾਂਦਾ ਹੈ। ਤੇ ਜਿੱਦਾਂ ਕਿ ਸਾਨੂੰ ਕੱਲ ਇੱਕ ਇਨਫੋਰਮੇਸ਼ਨ ਆਈ ਕਿ ਸਰਹੰਦ ਰੋਡ ਦੇ ਉੱਤੇ 6-7 ਗਊਆਂ ਬੇਸਹਾਰਾ ਘੁੰਮ ਰਹੀਆਂ ਸੀਗੀਆਂ, ਬਿਲਕੁਲ ਸਹੀ ਸਲਾਮਤ ਸੀਗੀਆਂ। ਤੇ ਅੱਜ ਸਵੇਰੇ ਮਾਰਨਿੰਗ 6 ਵਜੇ ਮੈਨੂੰ ਕਾਲ ਆਉਂਦੀ ਹੈ ਕਿ 5-6 ਗਊਆਂ ਦਾ ਐਕਸੀਡੈਂਟ ਹੋ ਚੁੱਕਿਆ ਤੇ ਉਹਨਾਂ ਦੀ ਡੈਥ ਹੋ ਚੁੱਕੀ ਹੈ। ਤੇ ਜਦ ਅਸੀਂ ਆਪਣੀ ਟੀਮ ਦੇ ਨਾਲ ਇੱਥੇ ਪਹੁੰਚੇ ਹਾਂ ਤੇ ਇੱਥੇ ਕੋਈ ਹੋਰ ਲੋਕ ਜਿਹੜੇ ਗਊ ਸੇਵਕ ਵੀ ਕਹਿ ਸਕਦੇ ਆ ਜਾਂ ਮਤਲਬ ਤੁਸੀਂ ਉਹਨਾਂ ਨੂੰ ਕੀ ਕਹਿ ਸਕਦੇ ਆ ਵੀ ਹੁਣ ਉਹਨਾਂ ਨੂੰ ਹੀ ਪਤਾ, ਬਟ ਕਹਿਣ ਦਾ ਭਾਵ ਇਹ ਹੈ ਕਿ ਉਹ ਮਰੀ ਹੋਈ ਗਊਆਂ ਦੇ ਉੱਤੇ ਵੀ ਰਾਜਨੀਤੀ ਕਰਨ ਨੂੰ ਬੈਠੇ ਆ, ਜਦ ਕਿ ਰੋਡ ਦੇ ਉੱਤੇ ਗਊਆਂ ਕੱਲ ਬਿਲਕੁਲ ਸਹੀ ਦੇਖੀਆਂ ਸੀਗੀਆਂ ਮੈਂ, ਠੀਕ ਹੈ। ਤੇ ਅੱਜ ਅਸੀਂ ਸਵੇਰੇ ਜਦ ਇਨਫੋਰਮੇਸ਼ਨ ਮਿਲੀ ਹੈ ਗਊਆਂ ਦੀ ਡੈਥ ਹੋ ਚੁੱਕੀ ਆ, ਠੀਕ ਹੈ। ਤੇ ਅਸੀਂ ਇਹਨਾਂ ਨੂੰ ਮਿੱਟੀ ਦੇ ਵਿੱਚ ਨਮਕ ਦੇ ਨਾਲ ਦਬਵਾਉਣ ਦੀ ਜ਼ਿੰਮੇਵਾਰੀ ਲਈ ਹੈ ਆਪਣੀ ਟੀਮ ਦੇ ਨਾਲ। ਤੇ ਇੱਥੇ ਕੁਝ ਲੋਕ ਆ ਕੇ ਮਰੀ ਹੋਈ ਗਊਆਂ ਦੇ ਉੱਤੇ ਵੀ ਰਾਜਨੀਤੀ ਕਰ ਰਹੇ ਆ। ਤੇ ਮੈਂ ਇਹ ਚਾਹੁੰਦਾ ਕਿ ਤੁਸੀਂ ਆਸ-ਪਾਸ ਦੇ ਲੋਕਲ ਜਿਹੜੇ ਲੋਕ ਨੇ ਉਰੇ ਮੇਨ, ਉਹਨਾਂ ਨੂੰ ਪੁੱਛ ਸਕਦੇ ਹੋ ਕਿ ਵੀ ਇੱਥੇ ਗਊਆਂ ਕੋਈ ਸਿੱਟ ਕੇ ਗਿਆ ਹੈ ਜਾਂ ਇੱਥੇ ਐਕਸੀਡੈਂਟ ਨਾਲ ਡੈਥ ਹੋਈ ਹੈ।
ਕਿੰਨੇ ਕੁ ਮੀਟਰ ਤੇ ਦੂਰੀ ਪਈਆਂ ਸੀ ਗਾਵਾਂ?
ਕੁਛ ਕੁ ਨਹੀਂ ਹੈ, ਕੁਝ ਜ਼ਿਆਦਾ ਦੂਰੀ ਤੇ ਨਹੀਂ ਹੈ ਜੀ, ਸਿਰਫ 3-400 ਮੀਟਰ ਦੇ ਵਿੱਚ ਚਾਰ ਪੰਜ ਬੱਚੇ ਆ ਛੋਟੇ, ਠੀਕ ਹੈ ਜੀ। ਬਾਕੀ ਇੱਕ ਬੜਾ ਨੰਦੀ ਮਹਾਰਾਜ ਨੇ, ਠੀਕ ਹੈ ਜੀ। ਇਹਨਾਂ ਦੀ ਇਹ ਮੌਸਮ ਦੇ ਵਿੱਚ, ਇਹਦੇ ਵਿੱਚ 2-2.5 ਮਹੀਨੇ ਦੇ ਵਿੱਚ ਡੇਲੀ ਇਹਨਾਂ ਦੀ ਕੋਈ ਨਾ ਕੋਈ ਇਨਫੋਰਮੇਸ਼ਨ ਆਉਂਦੀ ਹੈ ਡੈਥ ਕੇਸ the, because ਇਹ ਇਸ ਕਾਰਨ ਕਿ ਜਿਹੜੇ ਰੋਡ ਸਾਈਡ ਬੇਜ਼ੁਬਾਨ ਆ ਜਾਂਦੇ ਨੇ, ਗਰਮੀ ਦੇ ਕਾਰਨ ਇਹਨਾਂ ਨੂੰ ਮੱਖੀਆਂ ਤੋਂ ਪ੍ਰੋਬਲਮ ਹੁੰਦੀ ਹੈ ਤੇ ਇਹ ਰੋਡ ਤੇ ਆ ਕੇ ਬਹਿ ਜਾਂਦੇ ਨੇ ਆਪਣੀ ਗਰਮੀ ਦੇ ਕਾਰਨ। ਤੇ ਰਾਤ ਨੂੰ ਇਹਨਾਂ ਨੂੰ ਕਈ ਵਾਰ ਨੂੰ ਵਾਹਨਾਂ ਨੂੰ ਨਹੀਂ ਦਿਖਦਾ, ਕੋਈ ਤੇਜ਼ ਸਪੀਡ ਤੇ ਹੁੰਦੀ ਹੈ ਤੇ ਕੁਝ ਲੋਕਾਂ ਨੂੰ ਵੀ ਨਹੀਂ ਸਮਝ ਆਉਂਦੀ ਤੇ ਕਈ ਸਪੀਡ 'ਚ ਹੁੰਦੀਆਂ, ਕੰਟਰੋਲ ਕਰ ਲੈਂਦੇ ਆ, ਬਟ ਕਈ ਲੋਕ ਇਹਨਾਂ ਨੂੰ ਹਿੱਟ ਕਰਕੇ ਚਲੇ ਜਾਂਦੇ ਆ, ਜਿਨ੍ਹਾਂ ਦੇ ਕਾਰਨ ਇਹਨਾਂ ਦੀ ਮੌਤ ਹੋ ਜਾਂਦੀ ਹੈ।
ਕਿੰਨੀਆਂ ਮੌਤਾਂ ਹੋਈਆਂ?
ਇਸ ਟਾਈਮ ਟੋਟਲ 6 ਗਊਆਂ ਦੀ ਡੈਥ ਹੋਈ ਹੈ ਜੀ।
ਕੀ ਰਾਜਨੀਤੀ ਕੀਤੀ ਜਾ ਰਹੀ ਹੈ ਜੀ?
ਰਾਜਨੀਤਿਕ ਇਹ ਕੀਤੀ ਜਾ ਰਹੀ ਹੈ ਜੀ, ਜਿਹੜੀ ਦੂਸਰੀ ਟੀਮ ਸਾਈਡ ਤੇ ਖੜੀ ਹੈ, ਉਹ ਕਹਿੰਦੀ ਹੈ ਵੀ ਇਹ ਗਊਆਂ ਕਿਸੇ ਨੇ ਮਾਰ ਕੇ ਉਰੇ ਸਿੱਟੀਆਂ, ਜਦ ਕਿ ਉਰੇ ਲੋਕਲ ਮੇਰੇ ਵੀਰ ਨਾਲ ਖੜੇ ਨੇ, ਠੀਕ ਹੈ ਜੀ। ਉਰੇ ਆਸ-ਪਾਸ ਵੀ ਦੁਕਾਨਾਂ ਨੇ, ਤੁਸੀਂ ਇਹਨਾਂ ਨੂੰ ਸਾਰਿਆਂ ਨੂੰ ਪੁੱਛ ਸਕਦੇ ਹੋ ਕਿ ਇਹ ਗਊਆਂ ਕੌਣ ਸਿੱਟ ਕੇ ਗਿਆ ਜਾਂ ਇਹ ਰੋਡ ਤੇ ਐਕਸੀਡੈਂਟ ਹੋ ਕੇ ਮਰੀਆਂ ਨੇ। ਨਾਲੇ ਇਹ ਕੋਈ ਨਵੀਂ ਗੱਲ ਨਹੀਂ ਹੈ, ਇਹ ਹਰ ਵਾਰ ਦੇ ਆ ਮਹੀਨੇ ਜੁਲਾਈ ਤੋਂ ਲੈ ਕੇ ਸਤੰਬਰ ਤੱਕ ਇਹ ਰੋਜ਼ ਦਾ ਹੀ ਇੱਕ ਦਿਨ ਛੱਡ ਕੇ, ਦੋ ਦਿਨ ਛੱਡ ਕੇ ਡੇਲੀ 4-5 ਗਊਆਂ ਡੈਥ ਹੁੰਦੀਆਂ ਨੇ। ਮੇਰੇ ਕੋਲ ਪਿਛਲੇ 3 ਸਾਲ ਦੇ ਰਿਕਾਰਡ ਪਏ ਨੇ ਇਹ ਹਾਈਵੇ ਰੋਡ ਦੇ ਵੀ, ਜਿੰਨਾ ਕਿ ਮੈਂ ਪ੍ਰਮਾਤਮਾ ਦੀ ਕਿਰਪਾ ਨਾਲ ਇਹਨਾਂ ਗਊਆਂ ਨੂੰ ਧਰਤੀ ਮਾਂ ਦੀ ਗੋਦ ਦੇ ਵਿੱਚ ਸਥਾਨ ਦਿੱਤਾ ਹੈ। ਜੈ ਗਊ ਮਾਤਾ, ਜੈ ਗੋਪਾਲ।
ਇਨਫੋਰਮੇਸ਼ਨ ਮਿਲੀ ਸੀ ਅੱਜ ਕਿ ਇੱਥੇ ਰੋਡ ਤੇ ਐਕਸੀਡੈਂਟ ਹੋਇਆ ਗਊਆਂ ਦਾ। ਉਸ ਸੰਬੰਧੀ ਅਸੀਂ ਪਹੁੰਚੇ ਸੀ ਮੌਕੇ ਤੇ, ਤੇ ਇਹ ਮੁੱਢਲੀ ਪੜਤਾਲ ਤੋਂ ਐਕਸੀਡੈਂਟ ਹੀ ਲੱਗ ਰਿਹਾ, ਬਾਕੀ ਆਪਣੀ ਜਾਂਚ ਚੱਲ ਰਹੀ ਹੈ।